ਅੱਛਾ, ਹਾਂ ਤੇਜ਼ ਆ ਪੂਰੀ।
ਹੂੰ, ਨਸ਼ਾ ਠੀਕ ਆ, ਪੰਜ ਹੀ ਲੈ, ਪੰਜ ਸੌ ਲੱਗਿਆ ਤਾਂ
ਹਾਂ ਨਹੀਂ ਕੋਈ ਉਹ ਮੁੰਡਾ ਕਿੱਥੇ ਜਾਂਦਾ ਤੂੰ ਓਏ?
ਇਹ ਕਿਵੇਂ ਦਨੀ ਧਰੀ ਬੈਠੇ ਬੋਤਲ
ਤਾਇਆ ਇਹਨੂੰ ਕਿੱਥੇ ਸੱਦ ਲਿਆ ਤੂੰ ਬੁਲਾ।
ਬਣਾ ਗੱਲਬਾਤ।
ਨਹੀਂ ਸੀ ਇਹ ਬੰਦਾ।
ਹਾਂ, ਕਿਵੇਂ ਆ ਤਾ?
ਠੀਕ ਆ ਠੀਕ ਆ ਠੀਕ ਆ, ਵਧੀਆ।
ਹੋਰ ਫਿਰ ਹੋਰ ਬਾਈ ਲੋਟਾ
ਵਧੀਆ ਵਧੀਆ ਠੀਕ, ਹਾਂ ਵਧੀਆ।
ਹੋਰ ਹੋਰ ਕਿੱਧਰ ਜਾਇਆ?
ਦਾਰੂ ਬੜੀ ਮਹਿੰਗੀ ਲਈ ਬੈਠੋ।
ਲਾਲਾ ਭੋਰਾ
ਲਾ ਲਾ ਫਿਰ।
ਮੈਂ ਤਾਂ ਖੇਤੋਂ ਆਇਆ ਸੀ।
ਲਾ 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 ਫਿਰ ਕੋਈ ਖੇਤੋਂ ਲਾਲਾ ਭੋਰਾ, ਐ ਕੀ ਡਰ ਹੈ?
ਲਾ ਲਾ ਮੈਂ
ਲਾ ਯਾਰ
ਹਾਂ ਬਾਬਾ ਜੀ ਪਾ।
ਲਾ ਲਾ ਦੋਵੇਂ ਹੀ।
ਜਿੰਨੀ ਮਰਜ਼ੀ ਪਾ ਲਾ, ਉਹਨੂੰ ਫੜਾਤੀ ਬੋਤਲ, ਜਦੋਂ ਬਾਬਾ ਪਾ ਲਾ, ਥੋੜੀ ਪਾ ਲਾ।
ਹਾਂ, ਤਾਂ ਬਚਾ ਤੇ ਯਾਰ, ਤਾਂ ਜੀ ਕਰੀ ਜਾਂਦਾ ਸੀ ਮੇਰਾ ਤਾਂ
ਤੇ ਫਿਰ ਤੇਰੀ ਤ੍ਰਿਸ਼ਨਾ ਪੂਰੀ ਹੋ ਗਈ, ਜੀ ਕਰਦਾ ਸੀ ਤਾਂ ਛਕ ਲਾ ਫਿਰ।
ਸੱਚੀ। ਆਹ, ਪਾਣੀ ਪਾਵਾਂ ਹੀ ਨਾ ਨਾ ਛੱਡ ਪਰੇ ਪਾਣੀ
ਪਾਣੀ ਤਾਂ ਹੁਣ ਕੀ ਪਾਣੀ, ਖੜਾ ਹੋਣ ਦੀ ਘੋਲ ਕਰਦਾ ਖਿੱਚ ਦੇ।
ਪਾਣੀ ਤਾਂ ਵਿੱਚ ਹੀ ਬਥੇਰਾ ਇਹਦੇ ਬਈ, ਫਿਰ ਨਸ਼ਾ ਕਿਹੜਾ ਮਾਰੂ, ਪਾਣੀ ਤਾਂ ਵਿੱਚ ਅੱਧ ਤਾਂ ਹੈਗੀ ਹੈ।
ਤਾਇਆ
ਹੂੰ
ਕਾਲਜਾ ਵੜਦੀ ਜਾਂਦੀ ਹੈ ਭੈਣ ਦੇ,
ਉਹ ਫਿਰ ਐ ਤਾਂ ਇਹ ਦੂਜੀ ਆ ਨਾ।
ਪਤਾ ਜਾਂਦੀ ਆ।
ਹਾਂ, ਹੋਰ ਫਿਰ ਕਿਵੇਂ ਆ?
ਵਧੀਆ ਚੜ੍ਹਦੀ ਗਾ ਜਮਾ, ਮੁੜਕਾ ਆਉਣ ਲੱਗਦਾ।
ਹੂੰ ਫਿਰ ਕਿਵੇਂ ਦੁਪਹਿਰੇ ਭੱਜ ਜਾ ਖੇਤੋਂ ਤੂੰ?
ਦੁਪਹਿਰੇ ਫਿਰ ਮੈਂ ਕੰਮ ਹੈ ਨਹੀਂ ਸੀ, ਮੈਂ ਕੀ ਕਰਾਂਗੇ ਦੁਪਹਿਰੇ ਘਰੇ ਚਾਹ ਪਾਣੀ ਪੀਂਦੇ ਆ ਬਾਤ ਆ ਤੇਰੀ ਬੈਠੇ ਹੀ ਤੁਸੀਂ।
ਅੱਛਾ, ਹੁਣ ਤਾਂ ਚਾਹ ਦੀ ਲੋੜ ਹੀ ਨਹੀਂ।
ਹੁਣ ਕਿੱਥੇ ਚਾਹ ਚੰਗੀ ਲੱਗਦੀ ਆ।
ਹਾਂ, ਹੋਰ ਫਿਰ ਨਹੀਂ ਕੋਈ ਲਾ ਲਾਂਗੇ ਅਸੀਂ ਹੁਣੀ ਲਾ ਕੇ ਹਟਿਆ।
ਲਾਓ ਤੁਸੀਂ ਨਾ, ਫਿਰ ਬਾਰੀ ਮੇਰੀ ਆਊ, ਫਿਰ ਤੁਸੀਂ ਲਾਓ।
ਠੀਕ ਆ,
ਬਾਰੀ ਹੋਰ ਲਾ ਲਾ, ਕੋਈ ਨਹੀਂ, ਬਾਰੀ ਨੂੰ ਕੀ ਆ?
ਨਹੀਂ ਨਹੀਂ, ਤੁਸੀਂ ਲਾਓ, ਮੈਂ ਬਾਰੀ ਨਾ ਬਾਰੀ ਬਾਰੀ।
ਨਹੀਂ ਨਹੀਂ ਕੋਈ ਨਹੀਂ ਕੋਈ ਨਹੀਂ, ਉਹ ਬਾਰੀ ਤਾਂ ਆਈ ਜਾਂਦੀ ਤੇ ਲਾ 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 ਯਾਰ, ਅਸੀਂ ਹੁਣੀ ਲਾ ਕੇ।
ਲਾ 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 ਬਈ, ਕਿੰਨੇ ਮੂਹਰੇ ਆਏ ਤੇਰੇ ਮੂਹਰੇ।
ਇੱਕ ਇੱਕ ਤੈਨੂੰ ਮੈਂ ਗੱਲ ਦੱਸਦਾ, ਉਹ ਨਹੀਂ ਉਹਨਾਂ ਦਾ ਕੀ ਨਾਂ ਲੈ ਲਿਆ, ਪਤਾ ਨਹੀਂ ਨਾਂ ਭੁੱਲ ਗਿਆ ਮੈਂ।
ਹਾਂ ਹਾਂ ਅੱਛਾ, ਇੱਕ ਮਿੰਟ। ਹੂੰ ਚਲ ਕੋਈ ਨਹੀਂ। ਅੱਛਾ,
ਹਾਂ, ਉਹਦਾ ਨਾ ਕੰਮ ਬਾਹਲਾ ਭੈੜਾ ਹੋ ਗਿਆ,
ਕੀ ਹੋ ਗਿਆ ਇਹੋ ਜਿਹਾ ਭੈੜਾ?
ਬਾਹਲਾ ਭੈੜਾ ਹੋ ਗਿਆ। ਤੁਸੀਂ ਪੈਗ ਲਾਓ ਪਹਿਲਾਂ
ਪੈਗ ਤਾਂ ਅਸੀਂ ਲਾ ਲੈਨੇ ਆ, ਤੂੰ ਲਾ ਲਾ
ਜਾਂ ਮੈਂ ਲਾਉਣਾ, ਤੁਸੀਂ ਤੁਸੀਂ ਬਾਅਦ ਚ ਲਾ ਲਿਓ, ਮੈਂ ਜਾਨਾ ਲਾ ਕੇ ਦੋ ਪੈਗ। ਚਲੋ।
ਦੋ ਲਾ ਲਾ ਦੋ ਲਾ ਲਾ ਦੋ ਤਿੰਨ।
ਆਏ
ਸਾਨੂੰ ਤਾਂ ਹੁਣ ਫਿਰ ਲਿਆਉਣੀ ਪਊ।
ਚਲ ਕੋਈ ਨਹੀਂ, ਹੁਣ ਫਸ ਗਈ ਤਾਂ ਫੜਕਣ ਕਿਹਾ, ਅੜ ਗਈ ਤਾਂ ਅੜਕਣ ਕਿਹਾ, ਲਾ ਲੈਣ ਕਰ ਲੈ ਰਾਂਝਾ ਦਾ ਲੱਤਾਂ ਜਿਹੀਆਂ ਹੁਣ ਤਾਂ ਹੋਈਆਂ ਹੀ ਲੈ ਬਿੰਦ ਝੱਟ ਹੀ ਹੈ।
ਆਏ ਆ
ਬਿੰਦ ਝੱਟ ਤਾਂ ਹੈਗੀ, ਇਹਦਾ ਮੇਰੇ ਨਾਲ ਤਾਂ ਝੱਟ ਹੋਇਆ, ਮੈਂ ਦੇਖਿਆ ਇਹਨੂੰ ਬਾਲੇ ਵਾਰੀ, ਇਹ ਤਾਂ ਹੀ ਕਰਦਾ ਐਨ ਬੋਤਲ
ਮੈਂ ਮਿੰਟ ਤਿੰਨ ਲਾ ਲਾ, ਤਿੰਨ ਮਿੰਟਾਂ 'ਚ ਲੱਤਾਂ ਬਾਹਾਂ ਹੋ ਜਾਂਦੀਆਂ।
ਕੀ ਗੱਲ ਕਰ ਦਿੰਦਾ?
ਸਾਂਭ ਕੇ ਜਾਊ ਸਾਰੀ ਉਮਰ।
ਗੱਲ ਤਾਂ ਐ ਕਰਦੇ ਆ ਵੀ ਇਹ ਦੁਪਹਿਰੇ ਖੇਤੋਂ ਕਹਿੰਦਾ ਕਿੱਧਰ ਆਇਆ, ਦੇਖ ਬੋਲ ਮਾਰ ਲਿਆ ਤੇ ਬਹਿ ਗਿਆ ਚੱਲ ਆਪਣੇ ਕੋਲੇ।
ਹਾਂ, ਇੱਕ ਮੈਂ ਤੈਨੂੰ ਗੱਲ ਦੱਸਦਾ ਸੀ।
ਹੂੰ ਹੂੰ
ਮੈਂ ਕੀ ਗੱਲ ਦੱਸਦਾ ਸੀ ਤੈਨੂੰ, ਕੀ ਗੱਲ ਦੱਸਦਾ ਸੀ? ਹੈਂ, ਉਹ ਤਾਂ
ਹੋ ਗਿਆ ਤਾਂ ਹੈਗਾ।
ਉਹ ਗੱਲਾਂ ਤੇਰੀਆਂ ਕਾਹਦੀਆਂ ਭਕਾਈ ਮਾਰੀ ਜਾਂਦਾ ਯਾਰ, ਬੋਲੀ ਦਾ ਜਾਣਾ ਗੱਲ ਕੋਈ ਸਿਰੇ ਵੀ ਲਾਉਣਾ, ਗੱਲ ਤੈਨੂੰ ਯਾਰ ਗੱਲ ਦਾ ਗੱਲ ਦਾ।
ਬੋਲ ਪਾ ਨਾ, ਮੈਂ ਤੈਨੂੰ ਗੱਲ ਉਹ ਗੱਲ ਦੱਸਦਾ ਸੀ ਮੈਂ, ਬਾਹਲਾ ਮਾੜਾ ਹੋਇਆ ਉਹਦਾ ਭੈਣ ਦੇ।
ਚਲੋ ਉਹ ਤਾਂ ਤੂੰ ਸਿਰੇ ਵੀ ਲਾ, ਕੋਈ ਮਾੜਾ ਵਾ ਹੋਣ ਵਾਲਾ ਹੋ ਗਿਆ।
ਉਹ ਯਾਰ ਮਾੜਾ, ਉਹਨਾਂ ਦੇ ਨਾ ਬੱਕਰੀਆਂ ਚੱਕੀਆਂ ਗਈਆਂ ਉੱਥੋਂ ਖੇਤੋਂ ਖੇਤੋਂ।
ਅੱਛਾ ਅੱਛਾ। ਹੂੰ ਉਹ ਜਾ ਪਰੇ, ਪੁੱਠੀਆਂ ਗੱਲਾਂ ਤੇਰੀਆਂ ਯਾਰ।
ਉਹ ਮੈਂ ਤੈਨੂੰ ਗੱਲ ਲਾਓ ਨਾ, ਤੁਸੀਂ ਪੈਗ ਨਹੀਂ ਲਾਇਆ ਨੀ ਯਾਰ ਬਾਈ।
ਅਰੇ ਤੂੰ ਲਾ ਲਾ, ਇਹ ਤਾਂ ਲਾ ਲਿਆ ਹੁਣੇ ਲਾ, ਨਹੀਂ ਲਾ ਕੇ ਹਟਿਆ ਸੀ
ਬਾਈ ਪਾ ਲਾ ਤੂੰ, ਪਾ ਤੂੰ
ਲਾ ਲਾ ਪਾਲਾ
ਤਾਂ ਤੂੰ ਲਾ ਲਾ, ਉਹ
ਪਾ ਲਾ ਬਾਈ।
ਤਾਇਆ ਤੂੰ ਲਵਾ,
ਤੂੰ ਲਾ ਲਾ ਲਾ
ਮੈਂ ਲਾ ਲਾ
ਤੂੰ ਲਾ ਲਾ।
ਲਾ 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 ਲਾ, ਥੋੜੀ ਮਰਜ਼ੀ ਜਿੰਨੀ ਲਾ ਯਾਰ, ਤੂੰ ਤਾਂ ਲਾਉਣੀ ਲੱਗ ਗਏ।
ਥੋੜੀ ਲਾ, ਖੜ ਜਾ ਖੜ ਜਾ,
ਸਾਨੂੰ ਤਾਂ ਜਾਣਾ ਹੀ ਪਊਗਾ ਰਾਮਣ ਬਾਸ ਦੇ ਅੱਡੇ ਤੇ, ਮੈਨੂੰ ਲੱਗਦਾ ਲੱਛਣ ਜਾ।
ਉਹ ਖੜ ਜਾ ਯਾਰ।
ਸਣਕੀ ਜਾਣਾ ਹੀ ਪਊ ਤਾਇਆ ਯਾਰ।
ਕੀ ਗੱਲ ਕਰਦੇ ਬਈ?
ਗੱਲ ਤਾਂ ਐਂ ਕਰਦੇ ਵੀ ਮਾੜਾ ਜਿਹਾ ਧੁੱਪ ਵੀ ਜ਼ਿਆਦੇ ਆ ਤੇ ਦੁਬਾਰੇ ਜਾਣਾ
ਚੱਲ ਉਹਨਾਂ ਸਾਨੂੰ ਤਾਂ ਜਾਣਾ ਪਊ ਦੁਬਾਰੇ।
ਓਏ,
ਪਊ।
ਤੂੰ ਤਾਂ ਹੁਣ ਨਾ ਕੱਚਾ ਰਹਿ, ਤੂੰ ਤਾਂ ਬਣ ਭੈਣ ਦੀ ਲੰਨ।
ਤੁਰੀ ਫੁਲਕਾ
ਬਣੂਗਾ ਇੱਥੇ ਹੁਣ ਡਿੱਗ ਪਊਗਾ, ਬਣੂਗਾ ਇਹ, ਦੇਖੀ ਜਾਂਦੇ ਨੂੰ।
ਕਿਹਨੂੰ ਗਿਆ?
ਡਿੱਗਿਆ ਤਾਂ ਹੁਣ ਤੈਨੂੰ ਪਤਾ ਹੀ ਹੈ,
ਮੈਨੂੰ ਗਿਆ।
ਹੋਰ
ਬਿਮਾਰੀ ਖਰੀਦ ਲਈ ਨਵੀਂ।
ਕੀ
ਜਦ ਕਿ ਇਹਨੂੰ ਪਾਇਆ ਜਾ
ਕੀ ਹੋਣਾ ਸੀ, ਬਿਮਾਰੀ ਖਰੀਦ ਲਈ ਨਵੀਂ, ਬੋਲ ਮਾਰ ਕੇ ਹੋਰ ਕੀ ਵੱਜ ਕੱਢਤਾ।
ਗੱਲ ਆ? ਉਹ ਹਾਂ
ਉਹ ਤੂੰ
ਨਾਲੇ ਆਪਦਾ ਦੁਪਹਿਰਾ ਲੰਘਦਾ ਹੀ ਸੌਖਾ ਜਿਹਾ ਨਾ ਦੁਪਹਿਰੇ ਭੱਜਣਾ ਗੱਲ ਨੂੰ ਬਾਅਦ
ਆ ਆ ਆ ਮੇਰੀ ਗੱਲ ਹੁਣ।
ਉਹ ਤੂੰ ਉੱਠ ਯਾਰ, ਜਾ ਹੁਣ ਬਾਈ, ਮੇਰੀ ਮੰਨ
ਉਹ ਮੈਂ ਗੱਲ ਤਾਂ ਹੁਣ ਲਾ।
ਜਾ ਪਰੇ
ਆਪਦਾ ਦੁਪਹਿਰਾ
ਉਹ ਬਾਈ
ਪਰੇ।
ਲੰਘਦਾ ਹੀ ਸੌਖਾ ਨਹੀਂ ਤਾਂ ਨਹੀਂ।
ਉਹ ਮ- ਤੂੰ ਜਾ
ਹਾਂ, ਮੈਂ ਪੱਗੋ ਲਾ ਉਹ ਲਾ
ਉਹ ਆਇਆ ਉਹ ਪ੍ਰਧਾਨ
ਆਨਾ ਕਿ ਨਾ ਫਿਰ ਤੂੰ
ਕੋਈ ਗੱਲ ਲਾਲਾ ਪੈ ਕੇ ਲਾਲਾ ਥੋੜਾ
ਉਹ ਫੜ ਲਾ। ਜਾਣਦੇ ਹੋ ਤੁਸੀਂ?
ਨਹੀਂ ਜਾਂਦੇ ਨਹੀਂ, ਲਾ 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 ਤੂੰ
ਜਿਹਾ। ਇੱਕ ਪੈਗ ਲਾ ਸੀ, ਹੋਰ ਲਿਆਉਣੇ ਆ ਅਸੀਂ ਫਿਰ ਇੰਨੇ
ਮੈਂ ਇੱਕ ਹੋਰ ਲਾ ਲਾ। ਹੱਦ ਬਈ ਆ, ਬਹੁਤ ਪਈ ਆ।
ਫਿਰ ਘਰੇ ਜਾ ਮੇਰਾ ਬਾਈ, ਪਸ਼ੂਆਂ ਨੂੰ ਪਾ ਕੱਖ ਪੱਠਾ ਜਾ ਕੇ ਆਉਣਾ, ਸਰੀਰ ਬਣ ਗਿਆ ਤੇਰਾ,
ਆ ਬਹੁਤ ਬਹੁਤ ਪਈ ਆ। ਹੱਦ
ਲਾ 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 ਕੇ
ਸਾਨੂੰ ਨਾ ਮਾਰ ਹੁਣ ਲੰਬਾ ਦਬਾਏਗਾ ਤੂੰ ਸਾਨੂੰ, ਮੈਨੂੰ ਪਤਾ ਹੈ ਬੰਨਤਾ ਤੈਂ।
ਖੜ
ਉਹ ਚੱਲ ਕੋਈ ਨੀ, ਦੇਖੀ ਜੋ ਜਿਹੜਾ ਵੱਜਣ ਵਾਲਾ ਵੱਜ ਗਿਆ ਯਾਰ ਹੁਣ ਤਾਂ ਪਹਿਰੇ।
ਮੈਨੂੰ ਤਾਂ ਕਿਸੇ ਨੇ ਨਹੀਂ ਕਹਿਣਾ ਕੁਛ, ਕਹਿਣਗੇ ਤਾਂ ਤੈਨੂੰ ਕਹਿਣਾ ਮੈਂ ਤੂੰ ਮੈਂ ਤਾਂ ਛੱਡਿਆ ਹੁਣ ਉੱਠਦਾ ਵੀ
ਤੂੰ ਉਹਨੂੰ ਜਾ, ਜਾ ਛੱਡ ਕੇ ਚੱਲ ਉੱਠ ਜਾ ਹੁਣ ਯਾਰ ਤੂੰ
ਹਾਂ,
ਹੈ।
ਤੂੰ ਜਾ।
ਖੜ ਜਾ। ਆ ਖੜ।
ਉੱਠ ਪ੍ਰਧਾਨ, ਉਹ ਮੰਨੀ ਦਿੰਦੀ ਹੈ ਬਾਈ
ਉਹ ਤੂੰ ਜ-
ਆ ਬਾਈ, ਉਹ ਤਾਂ ਤੂੰ ਪੱਗ ਉਹ
ਬਣ ਕੇ। ਉਹ ਤੂੰ ਉਹ ਤਾਇਆ ਕਾ
ਮੈਂ ਲਾ ਲੂੰ, ਤੂੰ ਜਾ ਯਾਰ, ਆਖੇ ਲੱਗਾ।
ਉਹ ਲਾ। ਮੈਂ ਥੋੜੀ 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 ਮੈਂ
ਹੈ ਥੋੜੀ ਜਿਹੀ ਲਾ ਲਾ, ਐ ਤਾਂ ਲਾ ਲਾ ਹੁਣ
ਥੋੜੀ ਜੀ ਲਾ ਲਾ।
ਤਾਂ ਮੈਂ ਨੂੰ ਵਧੀਆ ਲਿਆ ਦੇ, ਮੈਂ ਘਰੇ ਥੋੜੀ ਘਰੇ
ਘਰੇ ਲੈ ਜਾ ਯਾਰ, ਹਾਂ ਹੀ ਕਰ ਲਾ ਉਹ ਗੱਲ,
ਘਰੇ ਘਰੇ ਫੇਰ ਲੈ ਜੀ, ਆ ਜੀ ਫਿਰ ਮੁੜ ਕੇ ਆ ਜੀ।
ਇਹਦੇ ਲਾ ਲਾ।
ਲਾ ਲਾ ਲਾ।
ਲਾ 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 ਹੁਣ ਤੂੰ ਕਰ ਲਾ ਰਾਂਝਾ ਲਾ ਜੀ ਕਰਾਂ
ਹਾਂ ਤਾਂ ਹੁਣ ਖਿੱਲ ਵੀ ਪਏ ਆ, ਹੋਰ ਖਿੱਲਰ ਜਾਣਗੇ।
ਤੇ ਲਾ ਕੇ ਬੇ ਮੇਰਾ ਵੀਰ ਜਾ ਹੁਣ ਘਰ ਉਸਨੇ। ਹਾਂ ਉਹ ਮੋਟਰਸਾਈਕਲ ਵੱਲ ਚੜ ਜਾ ਤੇ ਖੜਾ ਲਿਆ ਕਿਸੇ ਨੂੰ ਕਿਸੇ ਨੂੰ ਮੈਨੂੰ ਪਤਾ ਹੈ।
ਨਾ, ਖੜ ਜਾ, ਖੜ ਜਾ।
ਹੱਥ ਕੰਬੀ ਜਾਂਦੇ ਆ ਕੰਜ ਦੇ ਦੇ ਕੀ ਯਾਰ ਇਹ ਅੱਗ ਸਵਾ ਸੌ ਖਾਂਦੇ ਹਨ, ਕਿਹੜਾ ਇਹ ਮਾਰ ਕੇ ਆਈ ਹਾਂ ਕੰਮ ਕਰਕੇ ਕਿਆ ਖੇਤੋਂ ਤੇ ਪਿਆ ਉੱਠ ਕੇ ਆਇਆ ਹੋਊਗਾ।
ਇਹ ਤੋਂ ਹੀ ਕਰਨਾ ਸੀ।
ਜਾ ਇਹਦੀ ਫੜ ਬਾਂਹ ਤੈਨੂੰ ਤੋੜ ਜਾ ਪਰੇ ਜਾ ਹੁਣ ਤੂੰ।
ਹਾਂ, ਮੈਂ ਬਾਗ ਬਾਗ
ਓਏ ਆਇਆ ਬਈ ਯਾਰ,
ਉਹ ਤੂੰ ਜਾਂਦਾ ਕਿ ਨਾ ਫਿਰ ਯਾਰ?
ਬਾਗ ਜੂ।
ਉੱਠ, ਜਾਂਦਾ ਹੀ ਨਹੀਂ, ਜਾ।
ਉਹ ਚੱਲ ਯਾਰ ਖੜਾ ਦੇਖ ਜਾਂਦਾ ਦਾ
ਜਾਂਦਾ ਡਰਦਾ ਗਿਆ, ਇਹ ਤੋਂ ਡਰਦਾ, ਇਹ ਤੋਂ ਡਰਦਾ ਗਿਆ, ਜਾਂਦਾ ਹੀ ਨਹੀਂ ਸੀਗਾ।
ਉਹਨੇ ਜਾਣਾ ਉਹ ਠੱਠ ਕਰਨ ਲੱਗ। ਮੈਂ ਤੈਨੂੰ ਕਿਹਾ ਹੀ ਮਲਾ ਪੰਗਾ ਛੇੜਤਾ ਤੂੰ ਹੈਰਾਨ ਹੋ ਜਾਊਗਾ ਮੇਰੇ ਮਗਰਾਂ।
ਉਹ ਪੰਗਾ ਮੈਂ ਤਾਂ ਇਹ ਤੁਰਿਆ ਦਾ ਬੋਲ ਜਾ ਮਾਰ ਲਿਆ ਮੈਂ ਤਾਂ ਜਦ ਕਾਹਨੂੰ ਗਾਹ ਨੂੰ ਮਾਰੀ ਜਾਵਾਂਗੇ।
ਬੋਲ ਜਾ ਕੀ ਮਾਰ ਲਿਆ, ਉਹੀ ਕੰਮ ਹੋਊਗਾ, ਨਾਲੇ ਲਾਂਭਾ ਮਿਲੂ ਤੈਨੂੰ ਮਿਲੂ।
ਅੱਗੇ ਸੋਫੀ ਵਧ ਗਿਆ, ਕਹਿੰਦਾ ਪੀ ਕੇ ਤਾਂ ਭੋਰੇ ਕੰਮ ਦਾ ਨਹੀਂ।
ਠੀਕ ਹੈ ਕੀ ਯਾਰ, ਬਸ ਤਾਂ ਯਾਰ ਹਾਣ ਕਰਦੇ ਆ।
ਉਹ ਕੋਈ ਨਹੀਂ ਗਾਲਾਂ ਦਵਾਊ ਤਾਂ ਦਵਾਈ ਜਾਊ, ਦੇਖੀ ਜਾਊ। ਤੂੰ ਮਾੜਾ ਜਿਹਾ ਐਂ ਕਰ ਮੇਰਾ ਲਾ ਕੇ ਨਾ ਪੇ ਇੱਕ ਹੋਰ ਲਿਆ।